ਮਾਨ। sukhbir Singh Badal ਦਾ ਕਿਸਾਨਾਂ ਦੇ ਲਈ ਵੱਡਾ ਐਲਾਨ, ਕਿਹਾ ਖੇਤਾਂ ਦੇ ਵਿੱਚ ਯੂਨੀਵਰਸਿਟੀਜ਼ ਕੱਲ੍ਹ ਤੋਂ ਸਰਕਾਰੀ ਸਕੂਲਾਂ ਦੇ ਵਿੱਚ ਲੱਗਣਗੀਆਂ ਕਲਾਸਾਂ, ਪਰ ਅੰਮ੍ਰਿਤਸਰ ਸਣੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਸਕੂਲਾਂ ਦੇ ਵਿੱਚ ਰਹੇਗੀ ਛੁੱਟੀ। ਪੰਜਾਬ 'ਚ ਆਏ ਹੜ੍ਹਾਂ ਨੂੰ ਲੈ ਕੇ ਰਵਨੀਤ ਬਿੱਟੂ ਨੇ ਜਤਾਈ ਚਿੰਤਾ। ਰਾਜਸਥਾਨ, ਮੱਧ ਪ੍ਰਦੇਸ਼, ਯੂਪੀ ਅਤੇ ਗੁਜਰਾਤ ਦੇ ਮੁੱਖ ਮੰਤਰੀਆਂ ਨੂੰ ਲਿਖੀ ਚਿੱਠੀ, ਸੂਬੇ ਦੀ ਵਿੱਤੀ ਮਦਦ ਕਰਨ ਦੀ ਕੀਤੀ ਅਪੀਲ। ਪੁਲਿਸ ਰਿਮਾਂਡ ਦੇ ਵਿੱਚ ਆਪ ਵਿਧਾਇਕ ਰਮਨ ਅਰੋੜਾ ਦੀ ਵਿਗੜੀ ਸਿਹਤ, ਛਾਤੀ ਦੇ ਵਿੱਚ ਦਰਦ ਦੀ ਸ਼ਿਕਾਇਤ ਤੋਂ ਬਾਅਦ ਜਲੰਧਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਕਰਵਾਏ ਗਏ ਦਾਖਲ। ਡਾਕਟਰਾਂ ਨੇ ਅੰਮ੍ਰਿਤਸਰ ਹਸਪਤਾਲ ਕੀਤਾ ਰੈਫਰ। ਲੁਧਿਆਣਾ ਦੇ ਵਿਸ਼ਵਕਰਮਾ ਚੌਂਕ ਦੇ ਨੇੜੇ ਵਾਪਰਿਆ ਵੱਡਾ ਹਾਦਸਾ, ਮਹਿਜ਼ ਪੰਜ ਸਕਿੰਟ ਦੇ ਵਿੱਚ ਡਿੱਗੀ ਤਿੰਨ ਮੰਜ਼ਿਲਾ ਬਿਲਡਿੰਗ, ਖਾਲੀ ਇਮਾਰਤ ਹੋਣ ਦੇ ਕਾਰਨ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਹਾਕੀ ਏਸ਼ੀਆ ਕੱਪ ਦੇ ਵਿੱਚ ਭਾਰਤ ਦੀ ਵੱਡੀ ਜਿੱਤ, ਦੱਖਣੀ ਕੋਰੀਆ ਨੂੰ ਚਾਰ ਇੱਕ ਦੇ ਨਾਲ ਹਰਾਇਆ। ਦਿਲਪ੍ਰੀਤ ਨੇ ਕੀਤੇ ਸਭ ਤੋਂ ਜ਼ਿਆਦਾ ਦੋ ਗੋਲ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਇਹ ਖਬਰ ਕੈਬਨਿਟ ਦੀ ਮੀਟਿੰਗ ਦੇ ਨਾਲ ਜੁੜੀ ਹੋਈ ਹੈ, ਜੋ ਕਿ ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਹੜ੍ਹ ਪ੍ਰਭਾਵਿਤ ਲਈ ਵੱਡੇ ਐਲਾਨ ਕੀਤੇ ਜਾ ਸਕਦੇ ਨੇ। ਹੜ੍ਹ ਪ੍ਰਭਾਵਿਤਾਂ ਵਾਸਤੇ ਵੱਡੇ ਐਲਾਨ ਵੀ ਇਸ ਮੀਟਿੰਗ ਦੇ ਵਿੱਚ ਕੀਤੇ ਜਾ ਸਕਦੇ ਨੇ। ਮੇਰਾ ਖੇਤ ਮੇਰੀ ਰੇਤ ਨੀਤੀ ਦਾ ਇਸ ਦੌਰਾਨ ਐਲਾਨ ਹੋ ਸਕਦਾ ਹੈ। ਕਿਸਾਨਾਂ ਨੂੰ ਖੇਤ ਦੇ ਵਿੱਚੋਂ ਰੇਤ ਕੱਢਣ ਦੀ ਇਜਾਜ਼ਤ ਮਿਲ ਸਕਦੀ ਹੈ। ਮਾਈਨਿੰਗ ਨੀਤੀ ਦੇ ਵਿੱਚ ਬਦਲਾਅ ਨੂੰ ਮਨਜ਼ੂਰੀ ਮਿਲ ਸਕਦੀ ਹੈ। ਸੀਐਮ ਮਾਨ ਹਸਪਤਾਲ ਤੋਂ ਹੀ ਕੈਬਨਿਟ ਮੀਟਿੰਗ ਦੀ ਪ੍ਰਧਾਨਗੀ ਕਰਨਗੇ। ਸੀਐਮ ਰਿਹਾਇਸ਼ ਤੇ ਦੁਪਹਿਰ ਬਾਰਾਂ ਵਜੇ ਦਰਅਸਲ ਇਹ ਕੈਬਨਿਟ ਮੀਟਿੰਗ ਹੋਵੇਗੀ ਤੇ ਮੁੱਖ ਮੰਤਰੀ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਸ਼ਾਮਲ ਹੋਣਗੇ, ਕਿਉਂਕਿ ਮੁੱਖ ਮੰਤਰੀ ਮਾਨ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ। ਹਾਲਾਂਕਿ ਲਗਾਤਾਰ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਹੈ। ਪਿਛਲੇ ਦਿਨੀ ਵੀ ਕੈਬਨਿਟ ਦੀ ਮੀਟਿੰਗ ਸੱਦੀ ਗਈ ਸੀ, ਪਰ ਮੁੱਖ ਮੰਤਰੀ ਮਾਨ ਦੀ ਸਿਹਤ ਨਾਸਾਜ਼ ਹੋਣ ਦੇ ਕਾਰਨ ਉਸ ਮੀਟਿੰਗ ਨੂੰ ਅੱਗੇ ਮੁਲਤਵੀ ਕਰ ਦਿੱਤਾ ਗਿਆ ਸੀ। ਤੇ ਅੱਜ ਪੰਜਾਬ ਕੈਬਨਿਟ ਦੀ ਇਹ ਮੀਟਿੰਗ ਹੋਣ ਜਾ ਰਹੀ ਹੈ। ਸਾਰਿਆਂ ਦੀਆਂ ਨਜ਼ਰਾਂ ਇਸ ਮੀਟਿੰਗ ਤੇ ਟਿਕੀਆਂ ਹੋਈਆਂ ਨੇ, ਕਿਉਂਕਿ ਹੜ੍ਹ ਪ੍ਰਭਾਵਿਤਾਂ ਵਾਸਤੇ ਇਸ ਮੀਟਿੰਗ ਦੇ ਵਿੱਚ ਵੱਡੇ ਐਲਾਨ ਕੀਤੇ ਜਾ ਸਕਦੇ ਨੇ। ਮੇਰਾ ਖੇਤ ਮੇਰੀ ਰੇਤ ਨੀਤੀ ਦਾ ਇਸ ਦੌਰਾਨ ਐਲਾਨ ਹੋ ਸਕਦਾ ਹੈ। ਕਿਸਾਨਾਂ ਨੂੰ ਖੇਤ ਦੇ ਵਿੱਚੋਂ ਰੇਤ ਕੱਢਣ ਦੀ ਇਜਾਜ਼ਤ ਮਿਲ ਸਕਦੀ ਹੈ, ਕਿਉਂਕਿ ਜਿਵੇਂ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਤਬਾਹੀ ਹੋਈ ਤੇ ਵੱਖ-ਵੱਖ ਜਗ੍ਹਾਵਾਂ ਤੇ ਜਿੱਥੇ ਜ਼ਿਆਦਾ ਹੜ੍ਹਾਂ ਦੀ ਮਾਰ ਪਈ ਹੈ, ਖੇਤਾਂ ਦੇ ਵਿੱਚ ਕਈ ਕਈ ਫੁੱਟ ਰੇਤਾ ਚੜ੍ਹ ਗਿਆ ਹੈ, ਰੇਤ ਜਿਹੜੀ ਇਕੱਠੀ ਹੋ ਗਈ ਹੈ, ਆ ਤਾਂ ਉਹ ਰੇਤ ਕਿਵੇਂ ਕੱਢੀ ਜਾਵੇ, ਇਸ ਨੂੰ ਲੈ ਕੇ ਕਿਸਾਨਾਂ ਨੂੰ ਇਸ ਨਵੀਂ ਨੀਤੀ ਦੇ ਜ਼ਰੀਏ ਇਜਾਜ਼ਤ ਦਿੱਤੀ ਜਾਵੇਗੀ ਤੇ ਕਿਸਾਨ ਹੀ ਉਸ ਰੇਤ ਦੇ ਮਾਲਕ ਹੋਣਗੇ। ਅਜਿਹਾ ਐਲਾਨ ਅੱਜ ਦੀ ਇਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਹੋ ਸਕਦਾ ਹੈ।
ਪੰਜਾਬ 'ਚ ਹੜ੍ਹਾਂ ਨੇ ਭਿਆਨਕ ਤਬਾਹੀ ਮਚਾਈ, ਖੇਤਾਂ ਦੇ ਖੇਤ ਪਾਣੀ 'ਚ ਡੁੱਬ ਗਏ। ਹਾਲਾਂਕਿ ਕਈ ਖੇਤਾਂ 'ਚੋਂ ਪਾਣੀ ਤਾਂ ਨਿਕਲ ਗਿਆ, ਪਰ ਹੁਣ ਉੱਥੇ ਹੜ੍ਹਾਂ ਨਾਲ ਆਈ ਮਿੱਟੀ ਦੇ ਢੇਰ ਲੱਗ ਗਏ ਨੇ। ਹਾਲਤ ਇਹ ਹੈ ਕਿ ਕਿਸਾਨਾਂ ਨੂੰ ਆਪਣੀ ਜ਼ਮੀਨ ਦੀ ਪਛਾਣ ਕਰਨੀ ਔਖੀ ਹੋ ਗਈ ਹੈ। ਇਸ ਵੱਡੇ ਸੰਕਟ ਵਿਚਾਲੇ ਪੰਜਾਬ ਸਰਕਾਰ ਕਿਸਾਨਾਂ ਨੂੰ ਇੱਕ ਰਾਹਤ ਦੇਣ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਨੇ ਐਲਾਨ ਕੀਤਾ ਕਿ ਆਉਣ ਵਾਲੇ ਦਿਨਾਂ 'ਚ ਕਿਸਾਨਾਂ ਲਈ ਨਵੀਂ ਮਾਈਨਿੰਗ ਪਾਲਿਸੀ ਲਿਆਂਦੀ ਜਾਏਗੀ, ਜਿਸ ਦੇ ਤਹਿਤ ਉਹ ਆਪਣੇ ਖੇਤਾਂ 'ਚੋਂ ਰੇਤ ਕੱਢ ਸਕਣਗੇ।
इस पर अगले एक दो दिन में तुरंत वो पॉलिसी लेके आएंगे और किसानों को रेता निकालने की अनुमति, एक तरह से किसानों को अपने अपने खेतों से रेत की माइनिंग की अनुमति दी जाएगी।
ਲੋਕਾਂ ਦਾ ਜੋ ਨੁਕਸਾਨ ਹੋ ਗਿਆ, ਉਹਦੀ ਤਾਂ ਭਰਪਾਈ ਕਰਨ ਦੀ ਸਰਕਾਰ ਦੀ ਜ਼ਿੰਮੇਵਾਰੀ ਹੀ, ਉਹ ਤਾਂ ਕਰਾਂਗੇ ਹੀ ਕਰਾਂਗੇ, ਪਰ ਇਹ ਕੰਮ ਕਿ ਮਿੱਟੀ ਚੱਕਣ ਦਾ, ਰੇਤਾ ਚੱਕਣ ਦਾ ਖੇਤਾਂ ਦੇ ਵਿੱਚੋਂ, ਤਾਂ ਕਿ ਅਗਲੀ ਫਸਲ ਵਾਸਤੇ ਆਪਾਂ ਖੇਤਾਂ ਨੂੰ ਜਲਦੀ ਤਿਆਰ ਕਰ ਸਕਣ ਕਿਸਾਨ ਵੀਰ।
ਉਧਰ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਮਾਛੀਵਾੜਾ ਪਿੰਡ ਦਾ ਦੌਰਾ ਕੀਤਾ, ਜਿੱਥੇ ਕਿਸਾਨਾਂ ਦੇ ਖੇਤਾਂ 'ਚ ਚਾਰ ਚਾਰ ਫੁੱਟ ਤੱਕ ਮਿੱਟੀ ਭਰ ਗਈ। ਧਾਲੀਵਾਲ ਨੇ ਖੇਤਾਂ ਦੇ ਮੰਦੇ ਹਾਲਾਤ ਬਿਆਨ ਕੀਤੇ ਅਤੇ ਸੀਐਮ ਮਾਨ ਨੂੰ ਜਿਸ ਦਾ ਖੇਤ ਉਸ ਦੀ ਰੇਤ ਪਾਲਿਸੀ ਬਣਾਉਣ ਦੀ ਅਪੀਲ ਕੀਤੀ।
ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ, ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਆ। ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬੁਰਦ ਵੀ ਹੋ ਗਈ ਆ, ਦਰਿਆ ਰੋੜ ਕੇ ਲੈ ਗਿਆ, ਪਰ ਬਾਕੀ ਥਾਵਾਂ ਦੇ ਉੱਤੇ ਸਾ ਰੇਤ ਜਿਹੜੀ ਆ ਚੜ੍ਹ ਗਈ ਆ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਓ, ਜਿਸ ਦਾ ਖੇਤ ਉਸ ਦੀ ਰੇਤ। ਇਹ ਪਾਲਿਸੀ ਦਾ ਨਾਂ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ, ਰੇਤ ਵੀ ਉਹਦੀ ਹੈ, ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਦਿਓ। ਉਹ ਆਪਣੀ ਰੇਤ ਕੱਢ ਕੇ ਵੇਚ ਲੇ, ਇਕੱਠੀ ਕਰ ਲੇ, ਜੋ ਮਰਜ਼ੀ ਕਰ ਲੇ, ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ।
ਇਸੇ ਵਿਚਾਲੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਵੀ ਪੰਜਾਬ ਦੇ ਵਿਗੜੇ ਹਾਲਾਤਾਂ ਤੇ ਗੰਭੀਰ ਚਿੰਤਾ ਜਤਾਈ ਤੇ ਕਿਹਾ ਕਿ ਪੰਜਾਬ 'ਚ ਹੜ੍ਹ ਪੀੜਤਾਂ ਦੀ ਮਦਦ ਲਈ ਜਿੱਥੇ ਪੂਰੀ ਪਾਰਟੀ ਜੁਟੀ ਹੈ, ਉੱਥੇ ਸਾਰੇ ਮੰਤਰੀ ਗਰਾਊਂਡ ਜ਼ੀਰੋ ਤੇ ਨੇ ਤੇ ਪਾਣੀ ਉਤਰਨ ਤੋਂ ਬਾਅਦ ਸੂਬੇ ਦੇ ਵਿਕਾਸ ਲਈ ਮੁੜ ਕੰਮ ਸ਼ੁਰੂ ਹੋਏਗਾ।
तीन साढ़े तीन लाख लोग प्रभावित हुए हैं, काफ़ी ज़्यादा नुकसान हुआ है, लेकिन पंजाब के लोग लगे हुए हैं, आपस में एक दूसरे की मदद कर रहे हैं, देश भर से सब लोग मदद कर रहे हैं, आम आदमी पार्टी की पूरी सरकार लगी हुई है। हमारा एक एक मंत्री आप देखेंगे कि नीचे उतर के मैदान में काम कर रहा है।
ਖੈਰ, ਭਾਵੇਂ ਬਾਰਿਸ਼ ਰੁਕ ਗਈ ਹੈ, ਦਰਿਆਵਾਂ ਦਾ ਪਾਣੀ ਵੀ ਘਟ ਰਿਹਾ, ਪਰ ਹੜ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਡੂੰਘੇ ਜ਼ਖਮ ਦਿੱਤੇ ਨੇ, ਉਹ ਤਾਂ ਸਰਕਾਰਾਂ ਦੀ ਵਿੱਤੀ ਮਦਦ ਨਾਲ ਭਰ ਜਾਣਗੇ, ਪਰ ਉਹਨਾਂ ਦੀ ਤਾਬ ਤਾਂ ਉਮਰ ਦਰਦ ਦਿੰਦੀ ਰਹੇਗੀ। ਚੰਡੀਗੜ੍ਹ ਤੋਂ ਮਨੋਜ ਰਾਠੀ, ਨਿਊਜ਼ ਅਠਾਰਾਂ।
ਉਧਰ ਹੜ੍ਹ ਸੰਕਟ ਦੇ ਵਿਚਾਲੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਵੀ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਦੁਪਹਿਰ ਦੋ ਵਜੇ ਅਕਾਲੀ ਦਲ ਦੀ ਮੀਟਿੰਗ ਹੋਵੇਗੀ। ਸਾਰੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਲਈ ਰਣਨੀਤੀ ਬਣਾਈ ਜਾਵੇਗੀ। ਮੀਟਿੰਗ ਤੋਂ ਪਹਿਲਾਂ sukhbir Singh Badal ਨੇ ਰੇਤ ਦਾ ਮੁੱਦਾ ਚੁੱਕਿਆ। ਕਿਸਾਨਾਂ ਨੂੰ ਰੇਤ ਵੇਚਣ ਦੀ ਇਜਾਜ਼ਤ ਮਿਲੇ, sukhbir Singh Badal ਨੇ ਇਹ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਖੇਤਾਂ ਦੇ ਵਿੱਚ ਹੜ੍ਹ ਦੇ ਨਾਲ ਆਈ ਰੇਤ ਦਾ ਮਾਲਕ ਕਿਸਾਨ ਹੋਵੇ, ਲੋੜ ਪੈਣ ਤੇ ਟਰੈਕਟਰ ਦੇ ਨਾਲ ਮਦਦ ਵੀ ਕਰਾਂਗੇ। sukhbir Singh Badal ਦੇ ਵੱਲੋਂ ਇਸ ਗੱਲ ਦਾ ਵੀ ਕਿਸਾਨਾਂ ਨੂੰ ਆ ਭਰੋਸਾ ਦਿੱਤਾ ਗਿਆ ਹੈ। ਆ ਤਾਂ ਹੜ੍ਹ ਸੰਕਟ ਦੇ ਵਿਚਾਲੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੱਡੀ ਮੀਟਿੰਗ ਸੱਦੀ ਗਈ ਹੈ। ਚੰਡੀਗੜ੍ਹ ਦੇ ਦੁਪਹਿਰ ਦੋ ਵਜੇ ਅਕਾਲੀ ਦਲ ਦੀ ਮੀਟਿੰਗ ਹੋਵੇਗੀ। ਸਾਰੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ।
ਹੁਣ ਇੱਕ ਗੱਲ ਕਰਨੀ ਅਸੀਂ, ਹੁਣ ਅਸੀਂ ਕੀ ਕਰਾਂਗੇ? ਮੈਂ ਕੱਲ ਮੀਟਿੰਗ ਸੱਦੀ ਹੈ ਪਾਰਟੀ ਦੀ ਜੀ। ਇੱਕ ਤਾਂ ਜਿਹੜੇ ਖੇਤਾਂ 'ਚ ਸਿਲਟ ਆਇਆ ਜੀ ਆ ਗਿਆ, ਕਿੰਨੇ ਖੇਤਾਂ 'ਚ ਕਾਫੀ ਆ ਗਿਆ? ਚਲੋ, ਜਿਹੜੇ ਵੀ ਖੇਤਾਂ 'ਚ ਸਿਲਟ ਆਇਆ ਉਹ ਸੇਵਾ ਅਕਾਲੀ ਦਲ ਲਊਗਾ। ਉਹ ਸਿਲਟ ਅਸੀਂ ਟਰੈਕਟਰ ਵੀ ਲੈ ਕੇ ਆਵਾਂਗੇ ਪੰਜਾਬ 'ਚੋਂ, ਅਸੀਂ ਆਪਣੇ ਹਲਕੇ ਵੰਡ ਕੇ ਟਰੈਕਟਰ ਵੀ ਲੈਵਾਂਗੇ, ਡੀਜ਼ਲ ਵੀ ਸਾਡਾ, ਟਰੈਕਟਰ ਵੀ ਸਾਡਾ। ਤੁਹਾਡੀ ਮਦਦ ਕਰਕੇ ਦਸ ਕੁ ਦਿਨਾਂ ਦੇ ਅੰਦਰ ਅੰਦਰ ਅਸੀਂ ਤੁਹਾਡੀ ਸਿਲਟ ਤੇ ਲੈਵਲ ਕਰਕੇ ਤੁਹਾਨੂੰ ਦੇ ਦਾਂਗੇ। ਦੂਜੀ ਗੱਲ ਦੂਜੀ ਗੱਲ ਜਿਹੜਾ ਸਿਲਟ ਜਿਹਦੇ ਖੇਤ 'ਚ ਹੈ ਉਹ ਸਿਲਟ ਉਹਦਾ ਹੈ, ਜੋ ਮਰਜ਼ੀ ਤੁਸੀਂ ਵੇਚ ਸਕੋਗੇ। ਜੇ ਕੋਈ ਪੰਗਾ ਲਾਊਗਾ ਮੈਂ ਅੱਗੇ ਖੜੂੰਗਾ। ਹਾਂ, ਤੁਸੀਂ ਸੇਲ ਕਰ ਦਿਓ ਜੀ ਜਿੰਨਾ ਸਿਲਟ ਨਿਕਲਦਾ, ਕਿਉਂਕਿ ਨੁਕਸਾਨ ਹੀ ਤੁਹਾਡਾ ਹੋਇਆ। ਹਾਂਜੀ ਹਾਂਜੀ। ਆਹ ਤਾਂ ਨਲਾਇਕ।
ਰੁੱਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਦੇ ਵਿੱਚ ਅੱਜ ਤੋਂ ਸਕੂਲ ਕਾਲਜ ਖੁੱਲ ਰਹੇ ਨੇ। ਸਰਕਾਰੀ ਸਕੂਲ ਅੱਜ ਸਿਰਫ ਅਧਿਆਪਕਾਂ ਦੇ ਲਈ ਖੁੱਲੇ ਨੇ। ਅੱਜ ਸਰਕਾਰੀ ਸਕੂਲਾਂ ਦੇ ਵਿੱਚ ਸਿਰਫ ਸਫਾਈ ਦਾ ਕੰਮ ਹੋਵੇਗਾ। ਸਕੂਲ ਦੀ ਹਾਲਤ ਠੀਕ ਹੋਣ ਤੇ ਕੱਲ ਤੋਂ ਕਲਾਸਾਂ ਲੱਗਣਗੀਆਂ। ਜ਼ਿਆਦਾ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹਾਲੇ ਕਿ ਸਕੂਲ ਨਾ ਖੋਲ੍ਹਣ ਦਾ ਫੈਸਲਾ ਲਿਆ ਗਿਆ। ਅੱਜ ਤੋਂ ਨਿੱਜੀ ਸਕੂਲਾਂ ਨੂੰ ਵੀ ਖੋਲ੍ਹਣ ਦੇ ਹੁਕਮ ਦਿੱਤੇ ਗਏ ਨੇ। ਕਈ ਥਾਵਾਂ ਤੇ ਨਿੱਜੀ ਸਕੂਲਾਂ ਦੇ ਵਿੱਚ ਵੀ ਅੱਜ ਸਿਰਫ ਅਧਿਆਪਕ ਹੀ ਆਉਣਗੇ। ਤਾਂ ਪੰਜਾਬ ਦੇ ਵਿੱਚ ਅੱਜ ਤੋਂ ਸਕੂਲ ਤੇ ਕਾਲਜ ਖੁੱਲ੍ਹ ਰਹੇ ਨੇ। ਸਰਕਾਰੀ ਸਕੂਲ ਅੱਜ ਸਿਰਫ ਅਧਿਆਪਕਾਂ ਦੇ ਲਈ ਖੁੱਲ੍ਹਣਗੇ। ਹਾਲਾਂਕਿ ਅੱਜ ਜਿਹੜੇ ਸਰਕਾਰੀ ਸਕੂਲ ਖੁੱਲ੍ਹਣਗੇ ਉੱਥੇ ਵਿਦਿਆਰਥੀ ਨਹੀਂ ਜਾਣਗੇ, ਸਿਰਫ ਅਧਿਆਪਕ ਪਹੁੰਚਣਗੇ। ਸਾਫ਼ ਸਫਾਈ ਦਾ ਕੰਮ ਉੱਥੇ ਕਰਵਾਇਆ ਜਾਵੇਗਾ। ਆ ਸਕੂਲ ਦੀ ਹਾਲਤ ਦੇਖੀ ਜਾਵੇਗੀ, ਕਿਉਂਕਿ ਕਈ ਸਕੂਲਾਂ ਦੇ ਵਿੱਚ ਪਾਣੀ ਤੱਕ ਭਰ ਗਿਆ ਤਾਂ ਉਸ ਨੂੰ ਬਿਲਕੁਲ ਚੈੱਕ ਕੀਤਾ ਜਾਵੇਗਾ ਕਿ ਕਿਸੇ ਤਰੀਕੇ ਦਾ ਪਾਣੀ ਭਰਨ ਦੇ ਨਾਲ ਸਕੂਲ ਦੀ ਇਮਾਰਤ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਿਆ। ਤੇ ਉਹ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ, ਸਫਾਈ ਤੋਂ ਬਾਅਦ ਚ ਪੂਰੀ ਤਰ੍ਹਾਂ ਦੇ ਨਾਲ ਕੱਲ੍ਹ ਤੋਂ ਸਕੂਲ ਖੁੱਲ੍ਹਣਗੇ। ਕੱਲ੍ਹ ਵਿਦਿਆਰਥੀ ਵੀ ਸਕੂਲਾਂ ਤੱਕ ਜਾਣਗੇ।
ਉੱਥੇ ਹੜ੍ਹਾਂ ਦੇ ਕਾਰਨ ਦੋ ਹੋਰ ਲੋਕਾਂ ਦੀ ਮੌਤ ਹੋਈ ਹੈ। ਹੁਣ ਤੱਕ ਸੂਬੇ ਦੇ ਵਿੱਚ ਅਠਤਾਲੀ ਲੋਕਾਂ ਦੀ ਜਾਨ ਚਲੀ ਗਈ ਹੈ। ਪਠਾਨਕੋਟ ਦੇ ਵਿੱਚ ਤਿੰਨ ਲੋਕ ਅਜੇ ਵੀ ਲਾਪਤਾ ਨੇ। ਵੀਹ ਲੱਖ ਤੋਂ ਵੱਧ ਲੋਕ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ। ਬਾਈ ਹਜ਼ਾਰ ਨੌ ਸੌ ਅਠੱਤੀ ਲੋਕਾਂ ਨੂੰ ਰੈਸਕਿਊ ਕੀਤਾ ਗਿਆ। ਇਸ ਤੋਂ ਇਲਾਵਾ ਸੂਬਾ ਸਰਕਾਰ ਦੇ ਵੱਲੋਂ ਦੋ ਸੌ ਉੱਨੀ ਰਾਹਤ ਕੈਂਪ ਖੋਲ੍ਹੇ ਗਏ ਨੇ। ਇਹਨਾਂ ਕੈਂਪਾਂ ਦੇ ਵਿੱਚ ਪੰਜ ਹਜ਼ਾਰ ਚਾਰ ਸੌ ਚਾਰ ਵਿਅਕਤੀਆਂ ਨੂੰ ਠਹਿਰਾਇਆ ਗਿਆ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਹੁਣ ਤੱਕ ਕੁੱਲ ਇੱਕ ਲੱਖ ਛਿਹੱਤਰ ਹਜ਼ਾਰ ਨੌ ਸੌ ਅੱਸੀ ਦਸ਼ਮਲਵ ਪੰਜ ਹੈਕਟੇਅਰ ਫਸਲੀ ਰਕਬਾ ਪ੍ਰਭਾਵਿਤ ਹੋਇਆ ਹੈ। ਦਰਅਸਲ ਹਰ ਰੋਜ਼ ਹੀ ਸਰਕਾਰ ਦੇ ਵੱਲੋਂ ਫਲੱਡ ਬੁਲੇਟਿਨ ਜਾਰੀ ਕੀਤਾ ਜਾਂਦਾ ਹੈ, ਤਾਜ਼ਾ ਅੰਕੜੇ ਜੋ ਕਿ ਸਾਂਝੇ ਕੀਤੇ ਜਾਂਦੇ ਨੇ ਤੇ ਜੋ ਕੱਲ ਸ਼ਾਮ ਵੇਲੇ ਇਹ ਬੁਲੇਟਿਨ ਜਾਰੀ ਕੀਤਾ ਗਿਆ, ਉਸ ਦੇ ਮੁਤਾਬਿਕ ਹੜ੍ਹਾਂ ਦੇ ਕਾਰਨ ਦੋ ਹੋਰ ਲੋਕਾਂ ਦੀ ਮੌਤ ਹੋਈ ਹੈ। ਹੁਣ ਤੱਕ ਸੂਬੇ ਦੇ ਵਿੱਚ ਅਠਤਾਲੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਪਠਾਨਕੋਟ ਦੇ ਵਿੱਚ ਤਿੰਨ ਲੋਕ ਅਜੇ ਵੀ ਲਾਪਤਾ ਨੇ। ਵੀਹ ਲੱਖ ਤੋਂ ਵੱਧ ਲੋਕ ਇਹਨਾਂ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ। ਤਾਂ ਬਾਈ ਹਜ਼ਾਰ ਨੌ ਸੌ ਅਠੱਤੀ ਲੋਕਾਂ ਨੂੰ ਰੈਸਕਿਊ ਕੀਤਾ ਗਿਆ। ਇਸ ਤੋਂ ਇਲਾਵਾ ਸੂਬਾ ਸਰਕਾਰ ਦੇ ਵੱਲੋਂ ਦੋ ਸੌ ਉੱਨੀ ਰਾਹਤ ਕੈਂਪ ਖੋਲ੍ਹੇ ਗਏ ਨੇ। ਇਹਨਾਂ ਕੈਂਪਾਂ ਦੇ ਵਿੱਚ ਪੰਜ ਹਜ਼ਾਰ ਚਾਰ ਸੌ ਚਾਰ ਵਿਅਕਤੀਆਂ ਨੂੰ ਠਹਿਰਾਇਆ ਗਿਆ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਹੁਣ ਤੱਕ ਕੁੱਲ ਇੱਕ ਲੱਖ ਛਿਹੱਤਰ ਹਜ਼ਾਰ ਨੌ ਸੌ ਅੱਸੀ ਦਸ਼ਮਲਵ ਪੰਜ ਹੈਕਟੇਅਰ ਫਸਲੀ ਰਕਬਾ ਪ੍ਰਭਾਵਿਤ ਹੋਇਆ। ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਲ ਪੰਜਾਬ ਆ ਰਹੇ ਨੇ ਤੇ ਇਸ ਦੌਰਾਨ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ। ਤਾਂ ਉਧਰ ਇਸ ਦੌਰੇ ਤੋਂ ਪਹਿਲਾਂ ਆਪ ਨੇ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਤੇ ਪੰਜਾਬ ਦਾ ਸੱਠ ਹਜ਼ਾਰ ਕਰੋੜ ਰੁਪਏ ਬਕਾਇਆ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ। ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਪਿੰਡਾਂ ਦੇ ਪਿੰਡ ਵੱਡੇ ਪੱਧਰ ਤੇ ਪ੍ਰਭਾਵਿਤ ਹੋਏ ਨੇ। ਕਿਸਾਨਾਂ ਦੀ ਲੱਖਾਂ ਏਕੜ ਫਸਲ ਪੂਰੀ ਤਰ੍ਹਾਂ ਦੇ ਨਾਲ ਬਰਬਾਦ ਹੋ ਗਈ ਹੈ ਤੇ ਇਸ ਦੇ ਵਿਚਾਲੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ। ਪ੍ਰਧਾਨ ਮੰਤਰੀ ਨੌ ਸਤੰਬਰ ਨੂੰ ਪੰਜਾਬ ਪਹੁੰਚਣਗੇ ਤੇ ਗੁਰਦਾਸਪੁਰ 'ਚ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਨਗੇ ਤੇ ਪੂਰੀ ਸਥਿਤੀ ਦਾ ਜਾਇਜ਼ਾ ਲਿਆ ਜਾਵੇਗਾ। ਤਾਂ ਪ੍ਰਧਾਨ ਮੰਤਰੀ ਦੇ ਇਸ ਦੌਰੇ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਤੇ ਪੰਜਾਬ ਦਾ ਸੱਠ ਹਜ਼ਾਰ ਕਰੋੜ ਦਾ ਬਕਾਇਆ ਜਾਰੀ ਕਰਨ ਦੀ ਮੰਗ ਕੀਤੀ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਨੇ ਕਿਹਾ ਕਿ ਹਾਲੇ ਤੱਕ ਕੇਂਦਰ ਨੇ ਕੋਈ ਵੀ ਕਦਮ ਨਹੀਂ ਚੁੱਕਿਆ। ਪੰਜਾਬ ਦੇ ਲੋਕਾਂ ਨੂੰ ਇਸ ਸਮੇਂ ਮਦਦ ਦੀ ਲੋੜ ਹੈ।
पंजाब के फ्लड्स के बारे में मतलब ऐसा थोड़ी कि वो आएंगे और देखेंगे तभी उन्हें पता चलेगा। आज तो डिजिटल एज है, मीडिया के माध्यम से भी, अदरवाइज भी मंत्री जी भी चले गए देख के, उनको पता ही है। तो ऐसे में पंजाब के लोगों का जो जायज पैसा बनता है केंद्र सरकार पर, वो तो पहले दे दें।
ਤੁਸੀਂ ਕੀ ਬੋਲੋਗੇ? ਤੁਸੀਂ ਦਿੱਤਾ ਕੀ ਆ ਪੰਜਾਬ ਨੂੰ? ਤੁਹਾਡੀ ਲੁੱਟ ਦੇ ਕਾਰਨ, ਮਾਈਨਿੰਗ ਦੇ ਕਾਰਨ ਪੰਜਾਬ ਰੁੜਿਆ ਫਿਰਦਾ ਹੈ। ਆਓ ਮੇਰੇ ਹਲਕਾ ਸਾਹਨੇਵਾਲ ਚ ਤੁਹਾਨੂੰ ਦਿਖਾਵਾਂ।
ਤਾਂ ਜਦੋਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਹੜ੍ਹਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ, ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਲਈ ਨਾਜਾਇਜ਼ ਮਾਈਨਿੰਗ ਨੂੰ ਜ਼ਿੰਮੇਵਾਰ ਦੱਸਿਆ, ਤਾਂ ਇਸ ਤੇ ਵੀ ਮਨੀਸ਼ ਸਿਸੋਦੀਆ ਨੇ ਪਲਟਵਾਰ ਕੀਤਾ।
उनकी राज्य सरकार, उनकी केंद्र सरकार क्या करती है? केंद्र सरकार भी उनके पंजाब के लोगों की सरकार है, कोई ऐसा तो है नहीं किसी और की है। ऐसे समय पे आके उनको ये कहना पंजाब के लोग ये कर रहे हैं, पंजाब के लोग ये कर रहे हैं, पंजाब के लोग वो कर रहे हैं, वो मुझे लगता है ठीक नहीं है।
ਉੱਥੇ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਪ੍ਰਧਾਨ ਮੰਤਰੀ ਦੇ ਪੰਜਾਬ ਦੌਰੇ ਨੂੰ ਲੈ ਕੇ ਜਾਣਕਾਰੀ ਦਿੱਤੀ ਹੈ। ਉਹਨਾਂ ਟਵੀਟ ਕਰਦੇ ਲਿਖਿਆ ਕਿ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਪੰਜਾਬ ਦੇ ਹੜ੍ਹਾਂ ਦੇ ਹਾਲਾਤ ਕਾਰਨ ਚਿੰਤਤ ਹਨ ਅਤੇ ਉਹ ਲਗਾਤਾਰ ਪੰਜਾਬ ਦੇ ਹੜ੍ਹਾਂ ਤੇ ਨਜ਼ਰ ਬਣਾਏ ਹੋਏ ਹਨ। ਉਹ ਸਥਾਨਕ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਨੌਂ ਸਤੰਬਰ ਨੂੰ ਪੰਜਾਬ ਆ ਰਹੇ ਨੇ ਤਾਂ ਜੋ ਜ਼ਮੀਨੀ ਹਕੀਕਤਾਂ ਨੂੰ ਸਮਝ ਕੇ ਪੰਜਾਬ ਦੇ ਲੋਕਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ। ਜਦਕਿ ਇਸ ਤੋਂ ਪਹਿਲਾਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਨੂੰ ਪੰਜਾਬ ਦਾ ਜਾਇਜ਼ਾ ਲੈਣ ਦੇ ਲਈ ਭੇਜਿਆ ਗਿਆ ਸੀ। ਕੇਂਦਰ ਸਰਕਾਰ ਦੀਆਂ ਦੋ ਟੀਮਾਂ ਜੋ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਆਈਆਂ ਸਨ। ਦੌਰੇ ਤੋਂ ਬਾਅਦ ਆਪਣੀ ਰਿਪੋਰਟ ਕੇਂਦਰ ਸਰਕਾਰ ਨੂੰ ਸੌਂਪਣ ਜਾ ਰਹੀਆਂ ਨੇ। ਭਾਰਤ ਸਰਕਾਰ ਪੰਜਾਬ ਦੇ ਲੋਕਾਂ ਦੇ ਨਾਲ ਡਟ ਕੇ ਖੜੀ ਹੈ। ਜਿੱਥੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਤਬਾਹੀ ਹੋਈ ਹੈ, ਤਾਂ ਇਸ ਦੇ ਵਿਚਾਲੇ ਪ੍ਰਧਾਨ ਮੰਤਰੀ ਦਾ ਪੰਜਾਬ ਦੌਰਾ ਬਹੁਤ ਅਹਿਮ ਹੈ। ਇਸ ਦੌਰਾਨ ਪ੍ਰਧਾਨ ਮੰਤਰੀ ਕਿਹੜਾ ਵੱਡਾ ਐਲਾਨ ਕਰਦੇ ਨੇ, ਇਹ ਵੇਖਣਾ ਹੋਵੇਗਾ। ਚੰਡੀਗੜ੍ਹ ਤੋਂ ਮਨੋਜ ਰਾਠੀ, News18 Punjab. ਹੜ੍ਹ ਪੀੜਤਾਂ ਦੇ ਲਈ ਲਗਾਤਾਰ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਮਦਦ ਲਈ ਅੱਗੇ ਆ ਰਹੇ ਨੇ। ਪੀੜਤਾਂ ਦੀ ਮਦਦ ਦੇ ਲਈ ਹੁਣ ਸਾਂਝਾ ਉਪਰਾਲਾ ਸ਼ੁਰੂ ਕੀਤਾ ਜਾ ਰਿਹਾ ਹੈ। ਜੋ ਡੀਸੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਹੜ੍ਹ ਪ੍ਰਭਾਵਿਤ ਲੋਕਾਂ ਦੀ ਪੂਰੀ ਮਦਦ ਕੀਤੀ ਜਾਵੇਗੀ। ਇਸ ਦੇ ਤਹਿਤ ਸੰਸਥਾਵਾਂ ਦੇ ਨਾਲ ਮਿਲ ਕੇ ਲੋਕਾਂ ਨੂੰ ਘਰ ਬਣਾ ਕੇ ਦੇਵਾਂਗੇ। ਡਿਪਟੀ ਕਮਿਸ਼ਨਰ ਦੇ ਵੱਲੋਂ ਹੁਣ ਇਹ ਵੱਡਾ ਐਲਾਨ ਕੀਤਾ ਗਿਆ ਕਿ ਸੰਸਥਾਵਾਂ ਦੇ ਨਾਲ ਮਿਲ ਕੇ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਜਾਣਗੇ, ਲੋਕਾਂ ਦਾ ਕਾਰੋਬਾਰ ਸਥਾਪਿਤ ਕਰਨ ਦੇ ਵਿੱਚ ਮਦਦ ਕਰਾਂਗੇ। ਹਾਂ, ਹਾਲਾਂਕਿ ਪਹਿਲਾਂ ਹੀ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਬਹੁਤ ਸਰਗਰਮ ਨਜ਼ਰ ਆ ਰਹੇ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਖੁਦ ਦੌਰਾ ਕਰ ਰਹੇ ਨੇ, ਲੋਕਾਂ ਦੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਹਰ ਲੋੜੀਂਦਾ ਸਮਾਨ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ। ਤੇ ਇਸ ਦੇ ਵਿਚਾਲੇ ਹੁਣ ਹੋਰ ਵੱਡਾ ਐਲਾਨ ਕੀਤਾ ਗਿਆ, ਪੀੜਤਾਂ ਦੀ ਮਦਦ ਦੇ ਲਈ ਸਾਂਝਾ ਉਪਰਾਲਾ ਸ਼ੁਰੂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੀ ਪੂਰੀ ਮਦਦ ਕੀਤੀ ਜਾਵੇਗੀ, ਸੰਸਥਾਵਾਂ ਦੇ ਨਾਲ ਮਿਲ ਕੇ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਜਾਣਗੇ। ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਰਿਲਾਇੰਸ ਫਾਊਂਡੇਸ਼ਨ ਅੱਗੇ ਆਈ ਹੈ ਤੇ ਅੰਮ੍ਰਿਤਸਰ ਦੇ ਵਿੱਚ ਰਿਲਾਇੰਸ ਸਟੋਰ ਤੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਰਾਹਤ ਸਮੱਗਰੀ ਭੇਜੀ ਗਈ। ਇਸ ਦੇ ਨਾਲ ਹੀ ਰਿਲਾਇੰਸ ਦੇ ਵੱਲੋਂ ਅਜਨਾਲਾ ਦੇ ਪਿੰਡ ਰਮਦਾਸ ਦੇ ਵਿੱਚ ਸੋਮਵਾਰ ਤੋਂ ਹੜ੍ਹ ਪੀੜਤਾਂ ਦੇ ਲਈ ਰਸੋਈ ਵੀ ਸ਼ੁਰੂ ਕੀਤੀ ਜਾ ਰਹੀ ਹੈ। ਕਰੀਬ ਪੰਜ ਦਿਨ ਚੱਲਣ ਵਾਲੀ ਇਸ ਰਸੋਈ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਜ਼ਰੂਰੀ ਸਮਾਨ ਮੁਹੱਈਆ ਕਰਵਾਇਆ ਜਾਵੇਗਾ।
कि आप सभी को पता है कि इस समय पंजाब जो है जल प्रलय से एक तरीके से बीत रहा है। बहुत लोग जो है डिजास्टर में इसमें बहुत लोग परेशान हैं।
तो हम रिलायंस फाउंडेशन की तरफ से और रिलायंस की तरफ से, अपनी जियो कंपनी की तरफ से उनको थोड़ा सा रिलीफ पहुंचाने की कोशिश अपनी तरफ से कर रहे हैं, जिसमें कई सारे क्वार्टर्स में उसमें जैसे कई सारी चीज़ें उसमें मिली है, जैसे हम उनको राशन भी प्रोवाइड कराएंगे, वाटर भी, फ्रेश वाटर भी प्रोवाइड कराएंगे। तो उसके लिए जितनी भी तैयारियां हैं हमने शुरू कर दी हैं अपनी तरफ से और हम कम्युनिटी को एश्योर करते हैं कि हम इसको कंटिन्यू आगे भी रखेंगे, लोगों में अवेयरनेस भी रखेंगे ताकि इस चीज़ के लेकर के और अवेयरनेस आए, जो पंजाब में फ्लड से, बाढ़ से पीड़ित लोग हैं उनको और मदद पहुंचाई जा सके।
Sukhbir Singh Badal ਨੇ ਸ਼ਾਹਕੋਟ ਦੇ ਪਿੰਡ ਗੱਟਾ ਮੁੰਡੀ ਦਾ ਦੌਰਾ ਕੀਤਾ। ਹੜ੍ਹ ਦੇ ਨਾਲ ਪ੍ਰਭਾਵਿਤ ਪਿੰਡ ਨੂੰ ਵਿੱਤੀ ਮਦਦ ਵਜੋਂ ਦੋ ਲੱਖ ਰੁਪਏ ਦਿੱਤੇ ਗਏ ਤੇ ਨਾਲ ਹੀ ਪੰਜ ਹਜ਼ਾਰ ਲੀਟਰ ਡੀਜ਼ਲ ਦੀ ਸੇਵਾ ਵੀ ਕੀਤੀ। ਉਹਨਾਂ ਨੇ ਕਿਹਾ ਕਿ ਜਲਦ ਪਸ਼ੂਆਂ ਦੇ ਲਈ ਵੀ ਚਾਰਾ ਭੇਜਿਆ ਜਾਵੇਗਾ।
ਲੀਟਰ ਤਾਂ ਮੈਂ ਹੁਣ ਭੇਜ ਦੇਣਾ।
ਠੀਕ ਆ ਸਰ ਜੀ, ਬਹੁਤ ਮਿਹਰਬਾਨੀ।
ਕੁਆੜ ਸਾਹਿਬ ਬੈਠੇ ਆ, ਇਹਨਾਂ ਨੂੰ ਦੱਸ ਦਿਓ ਜੇ ਹੋਰ ਲੋੜ ਪਈ, ਕਿਉਂਕਿ ਹਾਂ ਜਦੋਂ ਪੈ ਗਈ ਮੈਨੂੰ ਦੱਸ ਦਿਓ।
ਠੀਕ ਆ ਸਰ ਜੀ, ਠੀਕ ਆ ਜੀ, ਪੈਣੀ ਹੈ ਜੀ। ਤੇ ਇੱਕ ਕੋਈ ਪੰਪ ਸੈੱਟ ਇੱਕ ਦੋ ਇਹਨਾਂ ਨੂੰ ਆ ਪਾਣੀ ਕੱਢਣ ਲਈ।
ਇੱਕ ਪੰਪ ਤੁਸੀਂ ਪੰਪ ਸੈੱਟ, ਇੱਕ ਅਸੀਂ ਨਾ ਕੋਈ ਚਾਰੇ ਦੀ ਲੋੜ ਹੈ ਇੱਥੇ
ਹਾਂ, ਚਾਰੇ ਦੀ ਜੀ, ਇਹ ਇਹ ਬੰਨ ਦੇ ਉੱਪਰ ਜਿੰਨੇ ਦਸ ਪਿੰਡ ਆ, ਇਹਨਾਂ ਨੂੰ ਚਾਰਾ ਫੀਡ ਜੀ।
ਹੈ, ਇੱਕ ਤਾਂ ਚਾਰਾ ਭੇਜ ਦਾਂਗੇ ਹੈ, ਉਹ ਮੈਂ ਤੁਹਾਨੂੰ ਹਰ ਪਿੰਡ ਮਗਰ ਇੱਕ ਟਰਾਲੀ ਭੇਜ ਦੂੰਗਾ।
ਹਾਂਜੀ ਹਾਂਜੀ, ਠੀਕ ਆ ਸਰ,
ਜਿੰਨੇ ਪਿੰਡ ਮੈਂ ਇਹਨਾਂ ਨੂੰ ਕੱਲ ਮੀਟਿੰਗ ਕਰ ਰਹੇ ਅਸੀਂ, ਪੂਰੇ ਪੰਜਾਬ 'ਚ ਕਿੰਨੇ ਪਿੰਡ ਹੈ ਜਿੱਥੇ ਆਹ ਨੁਕਸਾਨ ਹੋਇਆ, ਉੱਥੇ ਅਸੀਂ ਚਾਰਾ ਦਾ ਇੰਤਜ਼ਾਮ ਕਰ ਲਿਆ।
ਠੀਕ ਹੈ ਜੀ। ਹਾਂਜੀ ਹਾਂਜੀ,
ਅਸੀਂ ਤੁਹਾਨੂੰ ਟਰਾਲੀਆਂ ਤੇ ਟਰਾਲੀਆਂ ਤੇ ਭੇਜ ਦਾਂਗੇ, ਤੁਹਾਨੂੰ ਚਾਰਾ ਭੇਜ ਦਾਂਗੇ ਤੁਹਾਨੂੰ।
ਠੀਕ ਆ ਸਰ ਜੀ।
ਇੱਕ ਐਂ ਕਰੀ, ਇੱਕ ਆਹ ਤਾਂ ਲੈ ਯਾਰ, ਆਹ ਦੋ ਲੱਖ ਤਾਂ ਤੁਸੀਂ ਹੁਣੀ ਲੈ ਲਓ,
ਵਾਹਿਗੁਰੂ ਜਾਓ ਜੀ, ਧੰਨਵਾਦ ਜੀ। ਆ ਜਾਓ ਬਣ ਸਾਹਿਬ।
ਅਕਾਲੀ ਦਲ ਦੇ ਪ੍ਰਧਾਨ sukhbir ਸਿੰਘ ਬਾਦਲ ਨੇ ਫਿਲੌਰ ਦੇ ਪਿੰਡ ਮਿਊਵਾਲ ਦਾ ਵੀ ਦੌਰਾ ਕੀਤਾ। ਇਸ ਦੌਰਾਨ ਉਹਨਾਂ ਬੰਨ੍ਹ ਨੂੰ ਪੱਕਾ ਕਰਨ ਦੇ ਲਈ ਲਗਾਤਾਰ ਕੰਮ ਕਰ ਰਹੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਤੇ ਵਿੱਤੀ ਮਦਦ ਦੇ ਤੌਰ ਤੇ ਦੋ ਲੱਖ ਰੁਪਏ ਦਿੱਤੇ ਤੇ ਨਾਲ ਹੀ ਇੱਕ ਹਜ਼ਾਰ ਲੀਟਰ ਡੀਜ਼ਲ ਵੀ ਦਿੱਤਾ ਤੇ ਦੋ ਹਜ਼ਾਰ ਲੀਟਰ ਡੀਜ਼ਲ ਪਹੁੰਚਾਉਣ ਦਾ ਭਰੋਸਾ ਦਿੱਤਾ।
ਤਿੰਨ ਹਜ਼ਾਰ ਲੀਟਰ ਡੀਜ਼ਲ ਦੇ ਦਿੰਦੇ ਤੁਹਾਨੂੰ। ਆਹ ਖਹਿਰਾ ਸਾਹਿਬ ਦੋ ਲੱਖ ਰੁਪਇਆ ਹੁਣ ਲੈ ਲਓ, ਆਹ ਲੈ ਲਓ। ਠੀਕ ਹੈ ਜੀ। ਜੇ ਕਿਸੇ ਚੀਜ਼ ਦੀ ਲੋੜ ਹੋਏ, ਜੇ ਹੋਰ ਵੀ।
ਉਧਰ ਚਮਕੌਰ ਸਾਹਿਬ ਦੇ ਪਿੰਡ ਸਾਰੰਗਪੁਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ channi ਪਹੁੰਚੇ ਤੇ ਇਸ ਦੌਰਾਨ ਚਰਨਜੀਤ channi ਨੇ ਬੰਨ੍ਹ ਮਜ਼ਬੂਤ ਕਰਨ ਦੇ ਵਿੱਚ ਲੋਕਾਂ ਦਾ ਹੱਥ ਵੀ ਵੰਡਾਇਆ, ਜਿੱਥੇ ਕਿ ਆਮ ਲੋਕਾਂ ਦੇ ਲਗਾਤਾਰ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸ ਦੇ ਵਿਚਾਲੇ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਚਮਕੌਰ ਸਾਹਿਬ ਦੇ ਪਿੰਡ ਸਾਰੰਗਪੁਰ ਦੀਆਂ, ਜਿੱਥੇ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ channi ਪਹੁੰਚੇ ਤੇ ਜਦੋਂ ਲੋਕਾਂ ਦੇ ਵੱਲੋਂ ਬੰਨ੍ਹ ਮਜ਼ਬੂਤ ਕੀਤਾ ਜਾ ਰਿਹਾ ਤੇ ਇਸ ਕੰਮ ਦੇ ਵਿੱਚ ਉਹਨਾਂ ਨੇ ਆਪਣਾ ਸਹਿਯੋਗ ਦਿੱਤਾ।
ਲਓ ਜੀ, ਡੇਢ ਸੌ ਬੰਡਲ channi ਸਾਹਿਬ ਸਾਬਕਾ ਮੁੱਖ ਮੰਤਰੀ ਵੱਲੋਂ। ਕੱਢ ਲਓ, ਕੱਢ ਲਓ ਵੀਰੇ, ਕੱਢ ਲਓ, ਸ਼ਾਬਾਸ਼। ਤੇ ਤਿੰਨ ਹਜ਼ਾਰ ਟੋਟਾ। ਬਹੁਤ ਮਿਹਰਬਾਨੀ ਬਈ ਸਾਰੀ ਸੰਗਤ ਵੱਲੋਂ ਜੀ।
ਹੜ੍ਹਾਂ ਤੋਂ ਬਾਅਦ ਜ਼ਿੰਦਗੀ ਮੁੜ ਲੀਹ ਤੇ ਪਰਤ ਰਹੀ ਹੈ। ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਦੇ ਵਿੱਚ ਬੀਐਸਐਫ ਦੇ ਜਵਾਨਾਂ ਨੇ ਮੋਟਰ ਬੋਟ ਦੇ ਰਾਹੀਂ ਇੱਕ ਪਰਿਵਾਰ ਨੂੰ ਦਸ ਦਿਨ ਬਾਅਦ ਉਸ ਦੇ ਘਰ ਪਹੁੰਚਾਇਆ। ਪਿੰਡ ਦੇ ਵਿੱਚ ਹੜ੍ਹ ਆਉਣ ਦੇ ਕਾਰਨ ਇਸ ਪਰਿਵਾਰ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਸੀ ਤੇ ਇਸ ਦੇ ਨਾਲ ਹੀ ਬੀਐਸਐਫ ਦੇ ਜਵਾਨਾਂ ਨੇ ਇੱਕ ਬਿਮਾਰ ਮਹਿਲਾ ਨੂੰ ਇਲਾਜ ਕਰਵਾ ਕੇ ਵਾਪਸ ਉਸ ਦੇ ਘਰ ਛੱਡਿਆ।
ਫਿਰੋਜ਼ਪੁਰ ਦੇ ਵਿੱਚ ਆਮ ਲੋਕਾਂ ਦੀਆਂ ਮੁਸ਼ਕਲਾਂ ਕਾਫੀ ਵਧੀਆਂ ਹੋਈਆਂ ਨੇ, ਕਿਉਂਕਿ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਲਗਾਤਾਰ ਪਾਣੀ ਜਿਹੜਾ ਉਹ ਵਧਿਆ ਹੋਇਆ ਹੈ ਔਰ ਲਗਾਤਾਰ ਲੋਕ ਜਿਹੜੇ ਆ ਇਸ ਪਾਣੀ ਦੀ ਚਪੇਟ ਦੇ ਵਿੱਚ ਆ ਰਹੇ ਨੇ। ਲੋਕ ਮਜਬੂਰ ਨੇ ਔਰ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੂੰ ਥੋੜੀ ਜਿਹੀ ਰਾਹਤ ਮਿਲੀ ਹੈ ਕਿ ਪਾਣੀ ਥੋੜਾ ਘਟਿਆ ਹੈ, ਪਰ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਦੇ ਵਿੱਚ ਮੌਜੂਦ ਹਾਂ ਔਰ ਮੋਟਰ ਬੋਟ ਦੇ ਰਾਹੀਂ ਇੱਕ ਪਿੰਡ ਦੇ ਵਿੱਚ ਜਾ ਰਹੇ ਹਾਂ ਔਰ ਕੁਝ ਲੋਕਾਂ ਨੂੰ ਬੀਐਸਐਫ ਵੱਲੋਂ ਰੈਸਕਿਊ ਕੀਤਾ ਗਿਆ।
ਅਸੀਂ ਦਸ ਦਿਨ ਹੋ ਗਏ ਘਰ ਛੱਡ ਕੇ ਗਏ ਹੁਣ ਤੇ ਅਸੀਂ ਅੱਜ ਵਾਪਸ ਆ ਰਹੇ ਹਾਂ। ਘਰੋਂ ਪਾਣੀ ਬਾਹਰ ਹੋ ਗਿਆ, ਸਾਡੇ ਕਮਰੇ ਖਾਲੀ ਹੋ ਗਏ ਨੇ, ਤਾਂ ਘਰੇ ਆ ਰਹੇ ਹਾਂ। ਹਜੇ ਗੇਟ 'ਚ ਪਾਣੀ ਹੈਗਾ ਵਾ।
ਤੇ ਤੁਹਾਡੇ ਪਤੀ ਕਿੱਥੇ ਨੇ?
ਉਹਨਾਂ ਦੀ ਡਿਊਟੀ ਜੰਮੂ ਵਿੱਚ ਹੈ, ਪੁੰਜਰ ਜੋਰੀ 'ਚ।
ਆਰਮੀ 'ਚ ਨੇ?
ਹਾਂਜੀ।
ਕਿੰਨਾ ਕੁ ਔਖਾ ਲੱਗ ਰਿਹਾ ਜੀ ਤੁਹਾਨੂੰ ਨਿੱਕੇ ਜਿਹੇ ਬੱਚੇ ਦੇ ਨਾਲ ਕਿਵੇਂ ਸਮਾਂ ਕੱਟ ਰਹੇ ਹੋ?
ਔਖਾ ਤਾਂ ਲੱਗ ਰਿਹਾ ਹੁਣ ਬੱਚੇ ਨਾਲ, ਜਦੋਂ ਪਰਿਵਾਰ ਰਲ ਕੇ ਰਹੀਏ ਫਿਰ ਤਾਂ ਨਹੀਂ ਔਖਾ ਲੱਗਦਾ। ਹੁਣ ਪਾਣੀ ਦੇ ਕਰਕੇ ਇੱਕ ਬੱਚਿਆਂ ਨੂੰ ਸਮੈਲ ਆਉਂਦੀ, ਬੱਚੇ ਦਾ ਖਾਣ ਪੀਣ ਤੇ ਦੁੱਧ ਦਾ ਔਖਾ ਹੋ ਜਾਂਦਾ, ਬੱਚੇ ਦਾ ਵੀ ਰਹਿਣਾ ਸਹਿਣਾ ਔਖਾ ਹੋ ਜਾਂਦਾ। ਬੱਚਾ
ਘਰ ਦੇ ਵਿੱਚ ਕੋਈ ਹੈਗਾ ਕਿ ਹੁਣ ਘਰ ਵੇਖੋਗੇ ਜਾ ਕੇ ਕੀ ਹਾਲਾਤ ਹੋਣਗੇ?
ਨਹੀਂ, ਘਰ ਵਿੱਚ ਅੱਗੇ ਸਾਡੇ ਪਰਿਵਾਰ ਅੱਧਾ ਆਪਾਂ ਘਰ ਵਿੱਚ ਹੀ ਆ, ਅਸੀਂ ਛੋਟੇ ਬੱਚਿਆਂ ਨੂੰ ਲੈ ਕੇ ਘਰੋਂ ਗਏ ਹੋਏ ਆ।
ਕਿਤੇ ਔਖਾ ਨਹੀਂ ਹੋ ਜਾਂਦਾ ਕਿ ਬੇਟਾ ਦੇਸ਼ ਦੀ ਰੱਖਿਆ ਕਰ ਰਿਹਾ, ਉਹ ਵੀ ਬਾਹਰ ਹੈ, ਹੁਣ ਪਾਣੀ ਨੇ ਜਿਹੜਾ ਇਹਨਾਂ ਨੂੰ ਚਪੇਟ 'ਚ ਲੈ ਲਿਆ, ਕਿੰਨਾ ਕੁ ਔਖਾ ਹੋ ਜਾਂਦਾ ਪਰਿਵਾਰ ਦੇ ਲਈ?
ਹਾਂਜੀ, ਔਖਾ ਤਾਂ ਫਿਰ ਹੈ ਹੀ ਆ। ਇਹ ਇਹ ਔਖਾ ਹੈ ਵੀ ਕਿਤੇ ਜ਼ਿੰਦਗੀ 'ਚ ਕੋਈ ਇੱਕ ਅੱਧੀ ਵਾਰ ਕੋਈ ਖਿਆਈ ਆਵੇ ਤੇ ਬੰਦਾ ਠੀਕ ਠਾਕ ਚਲੋ ਫਿਰ ਤਾਂ ਗੱਲ ਕੋਈ ਨਹੀਂ। ਇਹ ਸਾਨੂੰ ਉੱਨੀ 'ਚ ਵੀ ਹੜ੍ਹ ਆ ਗਿਆ, ਤੇਈ 'ਚ ਵੀ ਆ ਗਿਆ, ਹੁਣ ਪੱਚੀ 'ਚ ਵੀ ਆ ਗਿਆ ਹੈ। ਔਖਾ ਤੇ ਸਾਨੂੰ ਅੱਗੇ ਤਾਂ ਸਾਨੂੰ ਨਹੀਂ, ਪਰ ਹੁਣ ਸਾਨੂੰ ਬਹੁਤ ਔਖਾ ਜਾਪਦਾ ਹੈ, ਕਿਉਂ ਤਿੰਨ ਵਾਰ ਲਗਾਤਾਰ ਜਿਹੜੀਆਂ ਜਿਹੜਾ ਜ਼ਿਮੀਂਦਾਰ ਏ ਉਹ ਫਸਲ ਦੇ ਸਿਰ ਤੇ ਜ਼ਿਮੀਂਦਾਰ ਏ। ਜੇ ਫਸਲ ਏ ਤੇ ਜ਼ਿਮੀਂਦਾਰ ਏ। ਪਾਣੀ ਆਉਂਦਾ ਹੈ, ਕਦੀ ਇਹ ਸੱਜੇ ਪਾਸੇ ਨੂੰ ਦੋ ਦੋ ਮੀਲ ਢਾਹ ਪੈਲੀ ਜਿਹੜੀ ਆ ਉਹ ਢਾਹ ਕੇ ਲੈ ਜਾਂਦਾ ਹੈ, ਕਦੀ ਇਹ ਖੱਬੇ ਪਾਸੇ ਨੂੰ ਦੋ ਦੋ ਕਿਲੋਮੀਟਰ ਪੈਲੀ ਜਿਹੜੀ ਇਹ ਢਾਹ ਕੇ ਲੈ ਜਾਂਦਾ ਹੈ। ਅਸੀਂ ਸਰਕਾਰਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਦਰਿਆ ਆ ਇਹਦੀ ਜਿਹੜੀ ਆ ਇਹ ਖਲਾਈ ਕੀਤੀ ਜਾਵੇ, ਡੂੰਘਾਈ ਕੀਤੀ ਜਾਵੇ, ਇਹਦੇ ਜਿਹੜੇ ਬੰਨ੍ਹ ਆ ਇਹ ਪੱਥਰ ਲਾ ਕੇ ਦੋ ਬੰਨੀ ਪੱਕੇ ਕੀਤੇ ਜਾਣ। ਜਿਹੜੇ ਜ਼ਿਮੀਂਦਾਰਾਂ ਦੇ ਵਿੱਚ ਮਾਲਕੀਆਂ ਆਉਂਦੀਆਂ ਨੇ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਆ ਉਹ ਬਣਦਾ ਜਿਹੜਾ ਮੁਆਵਜ਼ਾ, ਜਾਣੀ ਕਿ ਜਿਹੜੀ ਸਰਕਾਰ ਆ ਉਹ ਮੁੱਲ ਲੈ ਲਵੇ ਜ਼ਮੀਨ ਤੇ ਇਹਦਾ ਜਿਹੜਾ ਪਾਣੀ ਦਾ ਨਿਕਾਸ ਆ ਉਹ ਸਹੀ ਢੰਗ ਨਾਲ ਹੋ ਸਕੇ।
ਕਿੰਨੇ ਕੁ ਇੱਧਰ ਪਿੰਡ ਹੈਗੇ ਜਿਹੜੇ ਇਸ ਨਾਲ ਪ੍ਰਭਾਵਿਤ ਨੇ?
ਇਹਦੇ ਜੀ ਬਹੁਤ ਪਿੰਡ ਨੇ, ਗਿਣਤੀ ਕੋਨੀ। ਜਿਵੇਂ ਆ ਆਪਾਂ ਜਾ ਰਹੇ ਨੇ ਆ ਲਲਵੇਰਾ ਏ, ਇਹ ਮੁੱਠਿਆਂ ਵਾਲਾ ਕਾਮਲ ਵਾਲਾ ਏ, ਧੀਰਾ ਘਰ ਆ ਤੇ ਥੱਲੀ ਗੁਲਾਮ, ਬੱਗੇ ਵਾਲਾ, ਬੱਗੂ ਵਾਲਾ, ਰੁਗਣੇ ਵਾਲਾ, ਬੰਡਾਲਾ, ਕਾਲੇ ਕੇ, ਫੱਤੇ ਵਾਲਾ, ਕਾਂਵਲ ਵਾਲਾ, ਪਤਾ ਹੀ ਨਹੀਂ ਜੀ, ਗਿਣਤੀ ਕੋਨੀ ਵੀ ਕਿੰਨੇ ਕੁ ਪਿੰਡ ਇਹਦੀ ਲਪੇਟ ਚ ਆਏ ਆ।
ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਹੜ੍ਹਾਂ ਦੇ ਵਿੱਚ ਫਸੇ ਲੋਕਾਂ ਦੇ ਹਾਲਾਤ ਕੀ ਹੈ, ਇਸ ਤੇ ਤੁਹਾਨੂੰ ਜਾਣੂ ਕਰਾਣੇ ਆ ਕਿ ਅਸੀਂ ਵੀ ਨਿਕਲੇ ਸੀ ਲੋਕਾਂ ਦਾ ਹਾਲਚਾਲ ਜਾਣਨ ਦੇ ਲਈ ਕਿ ਕਿਵੇਂ ਬੀਐਸਐਫ ਜਿਹੜੀ ਹੈ ਉਹ ਲੋਕਾਂ ਨੂੰ ਰੈਸਕਿਊ ਕਰ ਰਹੀ ਹੈ, ਕਿਵੇਂ ਰਾਸ਼ਨ ਪਹੁੰਚ ਰਿਹਾ ਹੈ। ਅਸੀਂ ਇਸ ਵੇਲੇ ਧੀਰਾ ਘਾਰਾ ਪਿੰਡ ਦੇ ਵਿੱਚ ਆ ਔਰ ਤੁਸੀਂ ਸਥਿਤੀ ਦੇਖ ਸਕਦੇ ਹੋ ਕਿ ਬਿਲਕੁਲ ਹਰ ਪਾਸੇ, ਚਾਰੋਂ ਪਾਸੇ ਪਾਣੀ ਪਾਣੀ ਹੈ ਔਰ ਇਹ ਮੋਟਰ ਬੋਟ ਜਿਹੜੀਆਂ ਨੇ ਉਹ ਹੁਣ ਇੱਕ ਜਗ੍ਹਾ ਤੇ ਆ ਕੇ ਰੁਕ ਗਈਆਂ, ਕਿਉਂਕਿ ਉੱਤੋਂ ਆਸਮਾਨ ਤੋਂ ਬਰਸਾਤ ਬਹੁਤ ਤੇਜ਼ ਹੋਣ ਲੱਗ ਪਈ ਸੀ। ਤਾਂ ਫਿਰ ਬੀਐਸਐਫ ਵਾਲਿਆਂ ਨੇ ਫੈਸਲਾ ਕੀਤਾ ਕਿ ਸਾਨੂੰ ਕਿਸੇ ਦੇ ਘਰ ਦੇ ਵਿੱਚ ਰੁਕਣਾ ਪਏਗਾ ਔਰ ਥੋੜੀ ਦੇਰ ਜਦ ਤੱਕ ਬਰਸਾਤ ਨਹੀਂ ਰੁਕਦੀ ਉਦੋਂ ਤੱਕ ਸਾਨੂੰ ਇੰਤਜ਼ਾਰ ਕਰਨਾ ਪਏਗਾ। ਇਸ ਕਰਕੇ ਬੀਐਸਐਫ ਵਾਲਿਆਂ ਨੇ ਹੁਣ ਮੋਟਰ ਬੋਟ ਇੱਥੇ ਰੋਕ ਦਿੱਤੀ ਹੈ ਔਰ ਇੱਥੇ ਇਸ ਜਗ੍ਹਾ ਤੇ ਅਸੀਂ ਰੋਕ ਰਹੇ, ਇੰਤਜ਼ਾਰ ਕਰ ਰਹੇ ਹਾਂ ਕਿ ਕਦੋਂ ਬਾਰਿਸ਼ ਰੁਕੇ ਤਾਂ ਅਸੀਂ ਇੱਕ ਵਾਰ ਫਿਰ ਆਪਣੇ ਬਾਹਰ ਬੰਨਾਂ ਤੇ ਪਹੁੰਚ ਪਾਈਏ ਤੇ ਲੋਕਾਂ ਦਾ ਹਾਲ ਚਾਲ ਜਾਣ ਪਾਈਏ। ਮੈਂ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾਣਾ ਕਿ ਇਸ ਘਰ ਦੇ ਕੀ ਹਾਲਾਤ ਨੇ। ਧੀਰਾ ਘਾਰਾ ਦੇ ਸਰਪੰਚ ਦਾ ਘਰ ਹੈ ਔਰ ਇਸ ਘਰ ਦੇ ਹਾਲਾਤ ਦੇਖੋ ਤੁਸੀਂ ਕਿ ਚਾਰੇ ਪਾਸੇ ਪਾਣੀ ਪਾਣੀ ਹੈ ਔਰ ਇਹ ਲੋਕ ਇਸ ਪਾਣੀ ਦੇ ਘਿਰੇ ਹੋਣ ਕਾਰਨ ਵੀ ਇਸ ਘਰ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੈ। ਤੁਹਾਨੂੰ ਪਹਿਲਾਂ ਘਰ ਦੇ ਅਗਲੇ ਪਾਸੇ ਦੀਆਂ ਤਸਵੀਰਾਂ ਦਿਖਾਈਆਂ ਤੇ ਇਹ ਹੁਣ ਪਿਛਲੇ ਪਾਸੇ ਦੀਆਂ ਤਸਵੀਰਾਂ ਨੇ ਕਿ ਚਾਰੇ ਪਾਸੇ ਪਾਣੀ ਪਾਣੀ ਹੈ ਔਰ ਇਹ ਸਰਪੰਚ ਤੇ ਸਰਪੰਚ ਦੇ ਜਿੰਨੇ ਵੀ ਆਲੇ ਦੁਆਲੇ ਪਿੰਡ ਦੇ ਲੋਕ ਹੈ ਉਹ ਪਿੰਡਾਂ ਦੇ ਘਰਾਂ ਦੇ ਵਿੱਚ ਰੁਕੇ ਹੋਏ ਆ ਔਰ ਇਹਨਾਂ ਨੂੰ ਰੈਸਕਿਊ ਜਿਹੜੀ ਕਰ ਰਹੀ ਹੈ ਉਹ ਆਰਮੀ ਕਰ ਰਹੀ ਹੈ, ਬੀਐਸਐਫ ਦੇ ਜਵਾਨ ਕਰ ਰਹੇ ਆ। ਔਰ ਤੇਜ਼ ਬਰਸਾਤ ਸ਼ੁਰੂ ਹੋਣ ਕਰਕੇ ਜਿਹੜੇ ਬੀਐਸਐਫ ਜਵਾਨਾਂ ਨੇ ਫੈਸਲਾ ਲਿਆ ਕਿ ਸਾਨੂੰ ਇਸ ਸਰਪੰਚ ਦੇ ਘਰ ਰੁਕਣਾ ਚਾਹੀਦਾ। ਕਿ
ਫਿਰ ਤਾਂ ਇਹ ਤਾਂ ਰੱਬ ਆਸਰੇ ਹੀ ਹੈ ਜੀ ਹੁਣ, ਬਹੁਤ ਔਖਾ।
ਕਿੰਨੇ ਕੁ ਪਿੰਡ ਦੇ ਵਿੱਚ ਕਿੰਨੇ ਕੁ ਪਿੰਡ ਦੇ ਵਿੱਚ ਲੋਕ ਰਹਿੰਦੇ ਆ?
ਇੱਥੇ ਮੇਰਾ ਢਾਈ ਸੌ ਘਰ ਹੈ ਜੀ ਧੀਰੇ ਘਰ ਦਾ, ਜੋ ਜ਼ਿਆਦਾਤਰ ਲੋਕਾਂ ਦੇ ਮਕਾਨ ਵੀ ਗਿਰ ਗਏ ਹੋਏ ਆ। ਜਿੰਨਾ ਕਿ ਮਕਾਨ ਮਾੜੇ ਮੋਟੇ ਬਚੇ ਹੋਏ ਆ ਤੇ ਉਹ ਬਾਰਿਸ਼ ਨਾਲ, ਉੱਤੋਂ ਬਾਰਿਸ਼ ਨਾਲ ਬੁਰਾ ਹਾਲ ਹੋਇਆ ਪਿਆ ਹੁਣ। ਉਹ ਛੱਤਾਂ ਤੇ ਹੀ ਜੋ ਹੁਣ ਬਾਰਿਸ਼ ਪੈ ਰਹੀ ਹੈ, ਬਾਰਿਸ਼ ਨਾਲ ਬੁਰਾ ਹਾਲ ਹੋ ਚੁੱਕਾ। ਔਰ।
ਔਰ ਜਿਹੜੇ ਸੱਜਣ ਦਾਨੀ ਸੱਜਣ ਆਏ ਹੈ ਮਦਦ ਕਰਨ ਲੋਕਾਂ ਦੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਆਪ ਕਹਾਂ ਸੇ ਆਏ हैं जी?
जिला पलवल, हरियाणा, मेवात से आना हुआ, वो जमीयत उलमाए हिंद के प्लेटफार्म से।
तो क्या आप लोगों की कैसे मदद कर रहे हैं, क्या क्या राहत के लिए आए हैं?
हम हर तरीके से लोगों की मदद कर रहे हैं। हमने यहाँ आकर देखा कि लोगों के पास खाना बनाने के लिए कोई ऐसा माकूल इंतज़ाम नहीं है, तो हमने वहाँ बिल्कुल पछता के करीब, तकरीबन यहाँ से पानी के अंदर हैं अब तो हम, यहाँ से तकरीबन दो ढाई तीन किलोमीटर है, वहाँ हमारा लंगर चल रहा।